13 ਮਾਰਚ 2025 ਦਿਨ ਵੀਰਵਾਰ ਨੂੰ ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਸੰਤ ਬਾਬਾ ਮਹਿੰਦਰ ਸਿੰਘ ਜੀ ਹੁਣਾਂ ਦੀ 26ਵੀਂ ਸਾਲਾਨਾ ਵਰਸੀ ਦੇ ਮੌਕੇ ਗੁਰਦੁਆਰਾ ਯਾਦਗਾਰ Rara Sahib Jarg ਦੇ ਮੁੱਖ ਸੇਵਾਦਾਰ Baba Bhupinder Singh ਜੀ ਹੁਣਾਂ ਵੱਲੋਂ ਸੰਤ ਮਹਾਂਪੁਰਸ਼ ਈਸ਼ਰ ਸਿੰਘ ਜੀ ਦੀ ਫੋਰਡ 1968 ਮਾਡਲ ਗੱਡੀ ਨੂੰ ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਇੱਕ ਨਵੇਂ ਬਣੇ ਸ਼ੋਰੂਮ ਦੇ ਵਿੱਚ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਅੱਜ ਸੁਸ਼ੋਭਿਤ ਕੀਤਾ ਗਿਆ। ਸੋ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮੌਜੂਦ ਸਨ। ਸੋ ਆਓ ਦੇਖਦੇ ਹਾਂ ਇਸ ਸੰਬੰਧੀ ਇੱਕ ਵਿਸ਼ੇਸ਼ ਝਲਕ।
ਆ ਪੱਖੇ ਚਲਾ ਦਿਓ, ਪੱਖੇ ਚਲਾ ਦਿਓ।
ਭਾਈ ਚਾਲੂ ਆ। ਕਿੰਨੇ ਸਾਲ ਹੋ ਗਏ।
ਜੱਸੀ ਆ ਜਾਓ ਬਾਬਾ ਜੀ ਇੱਥੇ।
ਇੱਧਰ ਆ ਜਾਓ।
ਅਕਾਲ ਪੁਰਖ ਦੀ ਜਥਾ ਦੂਸਰੇ ਗੁਰ ਭਰ ਕੇ ਤੁਸੀਂ ਦੁਬਾਰਾ ਦੇਖ ਸਕਦੇ ਹੋ YouTube ਤੇ ਤੇ Facebook ਤੇ, ਦੋਨਾਂ ਦੇ ਉੱਪਰ ਇਹ ਨੈਟ ਦੇ ਉੱਪਰ ਚੱਲ ਚੁੱਕਿਆ। ਜਿੰਨਾ ਵੀ ਪ੍ਰੋਗਰਾਮ ਸੀ ਸਾਰਾ ਲਾਈਵ ਕੀਤਾ ਗਿਆ ਹੈ। ਦੁਬਾਰਾ ਫੇਰ ਦੱਸਦੇ ਹਾਂ, ਅਕਾਲ ਕੀਰਤਨ ਜਥਾ ਈਸ਼ਰ ਭਰ ਕੇ।
ਸੋ ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਯਾਦਗਾਰ Rara Sahib Jarg ਵਿਖੇ, ਜਿੱਥੇ ਸੰਤ ਬਾਬਾ ਮਹਿੰਦਰ ਸਿੰਘ ਹੋਣਾਂ ਦੀ 26ਵੀਂ ਸਾਲਾਨਾ ਬਰਸੀ ਬੜੀ ਹੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਸੋ ਅੱਜ ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਇੱਥੋਂ ਦੇ ਮੁੱਖ ਸੇਵਾਦਾਰ Baba Bhupinder Singh ਜੀ ਹੋਣਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਗੁਰਦੁਆਰਾ ਸਾਹਿਬ ਵਿਖੇ ਬਣੇ ਇੱਕ ਨਵੇਂ ਸ਼ੋਰੂਮ ਦੇ ਵਿੱਚ ਸੰਤ ਬਾਬਾ ਈਸਰ ਸਿੰਘ ਜੀ ਦੀ ਗੱਡੀ 1968 ਮਾਡਲ, ਜਿਨ੍ਹਾਂ ਦੇ ਵਿੱਚ ਉਹ ਬਕਾਇਦਾ ਕੀਰਤਨ ਵਿਖਿਆਨ ਕਰਨ ਜਾਇਆ ਕਰਦੇ ਸਨ ਆਪਣੇ ਸਮੇਂ, ਉਹਨਾਂ ਨੂੰ ਸ਼ੋਰੂਮ ਦੇ ਵਿੱਚ ਸੁਸ਼ੋਭਿਤ ਕੀਤਾ ਹੈ। ਬਾਬਾ ਜੀ ਨਾਲ ਆਪਾਂ ਗੱਲਬਾਤ ਕਰਕੇ ਦੇਖਦੇ ਹਾਂ। ਬਾਬਾ ਜੀ, ਜਿਹੜੀ ਅੱਜ ਸੰਤ ਮਹਾਂਪੁਰਸ਼ ਈਸਰ ਸਿੰਘ ਜੀ ਦੀ ਗੱਡੀ, ਫੋਰਡ ਗੱਡੀ, ਜਿਹੜੀ ਉਹਨਾਂ ਨੂੰ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਹੈ ਕਿ ਕੋਕਾ ਕੋਲਾ ਵਾਲਿਆਂ ਨੇ ਪ੍ਰੇਮ ਭਾਵਨਾ ਦੇ ਸਹਿਤ ਉਹਨਾਂ ਨੂੰ ਭੇਟ ਕੀਤੀ ਸੀਗੀ, ਅੱਜ ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਨਵੇਂ ਬਣੇ ਸ਼ੋਰੂਮ ਦੇ ਵਿੱਚ ਉਹਨੂੰ ਸੁਸ਼ੋਭਿਤ ਕੀਤਾ, ਕੀ ਕਹਿਣਾ ਚਾਹੁੰਦੇ ਹੋ, ਕੀ ਸੀਗਾ ਮੁੱਖ ਮਕਸਦ ਇਸ ਦਾ?
ਹਾਂਜੀ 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 ਹਾਂ ਹਾਂਜੀ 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 ਹਾਂਜੀ। ਮਕਸਦ ਇਹ ਹੈ ਵੀ ਮਹਾਂਪੁਰਸ਼ਾਂ ਦੀ ਜਿਹੜੀ ਯਾਦਗਾਰ ਸਮਝ ਲਓ, ਉਹਨਾਂ ਦੀ ਯਾਦ ਆ ਜਾਂਦੀ ਆ ਪ੍ਰੇਮੀਆਂ ਨੂੰ।
ਹਾਂਜੀ ਹਾਂਜੀ,
ਇਸ ਕਰਕੇ 1968 ਦੇ ਵਿੱਚ ਇਹ ਗੱਡੀ ਜੋ ਫਿਰ ਉਹਨਾਂ ਨੇ ਭੇਟਾ ਕੀਤੀ ਸੰਤ ਮਹਾਰਾਜ ਜੀ ਨੂੰ, ਤੇ ਜਦੋਂ ਮਹਾਰਾਜ ਜੀ ਇੰਗਲੈਂਡ ਗਏ ਨੇ, ਇਹਦਾ ਰੰਗ ਉਦੋਂ ਬਿਸਕੁਟੀ ਸੀ, ਤੇ ਮੈਂ ਹੁਕਮ ਕਰ ਗਏ ਸੀ ਵੀ ਇਹਦਾ ਚਿੱਟਾ ਰੰਗ ਕਰਾਉਣਾ ਹਜੂਰਾ ਸਿੰਘ ਨੂੰ, ਪਰ ਉਹ ਮੌਜ ਉਹਨਾਂ ਦੀ, ਉਹ ਉਦੋਂ ਮੁੜੇ ਨਹੀਂ ਫਿਰ ਉਧਰੋਂ।
ਠੀਕ ਹੈ ਜੀ। ਹਾਂਜੀ, ਅੱਛਾ ਜੀ, ਹੂੰ, ਠੀਕ ਹੈ ਜੀ। ਅੱਛਾ ਜੀ,
ਫਿਰ ਚਲੋ ਛੋਟੇ ਮਹਾਰਾਜ ਜੀ ਇਹ 'ਚ ਬਹੁਤ ਬਹਿੰਦੇ ਰਹੇ ਤੇ ਉਹਨਾਂ ਨੇ ਵੀ ਭਾਗ ਲਾਏ।
ਠੀਕ ਹੈ ਜੀ।
ਸੋ ਇਹ ਇੱਕ ਸਾਡੇ ਵਾਸਤੇ ਬਹੁਤ ਪਵਿੱਤਰ, ਜਦੋਂ ਇਹ ਲੈ ਕੇ ਆਏ ਹਾਂ ਅਸੀਂ ਕੋਕਾ ਕੋਲਾ ਵਾਲਿਆਂ ਤੋਂ, 50,000 ਦੀ ਉਹਨਾਂ ਨੇ ਦਿੱਤੀ ਸਾਨੂੰ।
ਹਾਂਜੀ, ਅੱਛਾ ਜੀ,
ਹੈ ਜੇ ਗੁਰਦੁਆਰਾ ਸ਼ੁਰੂ ਹੋਇਆ ਸਨ 90 ਦੀ ਗੱਲ ਹੈ।
90 ਦੀ ਗੱਲ ਹੈ। ਹਾਂਜੀ
ਚਲੋ ਸਾਨੂੰ ਕਿਹਾ ਵੀ 50,000 ਕੀ ਇਹਦੀ ਕੋਈ ਕੀਮਤ ਥੋੜ੍ਹੀ ਆ।
ਹਾਂਜੀ ਹਾਂਜੀ
ਜਦੋਂ ਜਥੇਦਾਰ ਮਹਾਰਾਜ ਨੇ ਦੇਖੀ ਨਾ ਆ ਕੇ, ਇੰਨੇ ਖੁਸ਼ ਹੋਏ, ਕਹਿੰਦੇ ਵੱਡੇ ਮਹਾਰਾਜ ਹੀ ਆ ਗਏ ਕਹਿੰਦੇ।
ਹਾਂਜੀ, ਅੱਛਾ ਜੀ,
ਹਾਂ, ਇਹ ਬੱਚੇ ਨੇ ਉਹਨਾਂ ਦੇ, ਇਹ ਵੱਡੇ ਮਹਾਰਾਜ ਜੀ ਆ ਗਏ।
ਹਾਂਜੀ
ਇਸ ਕਰਕੇ ਉਹਨਾਂ ਦੀ ਖੁਸ਼ੀ ਲੈਣ ਵਾਸਤੇ ਉਹਨਾਂ ਦੀ ਵੀ ਜ਼ਿਆਦਾ ਮਹਾਰਾਜ ਇਹਦੇ ਵਿੱਚ ਜਥੇਦਾਰ ਬਾਬਾ ਜੀ ਬਹੁਤ ਜਾਂਦੇ ਰਹੇ ਨੇ।
ਹਾਂਜੀ ਹਾਂਜੀ।
ਹਾਂਜੀ, ਇਹ ਵੀ ਸਿੱਧੀ ਆਪਾਂ ਜਰਮਨ ਤੋਂ ਮੰਗਵਾਈ ਸੀ।
ਕਿਤੇ ਨਾ ਕਿਤੇ ਬਾਬਾ ਜੀ, ਜਿਵੇਂ ਆਪਣੇ ਬਾਬਾ ਜੀ ਦੀ ਗੱਡੀ ਆ, ਇਸ ਦੇ ਵਿੱਚ ਉਹ ਹਨਾ ਆਪਣੇ ਜਾਂਦੇ ਰਹੇ ਨੇ ਕੀਰਤਨ ਵਿਖਿਆਨ, ਸੰਗਤਾਂ ਦੀ ਸੇਵਾ ਕਰਦੇ ਰਹੇ ਨੇ, ਇੱਕ ਮੌਜੂਦਗੀ ਦਾ ਅਹਿਸਾਸ ਹੁੰਦਾ ਨਾ ਜੀ ਆਪਣੇ ਜਰਗ ਹਨਾ ਵੀ ਹਾਂ ਸੰਤਾਂ ਦਾ ਇੱਕ ਨਿਸ਼ਾਨੀ ਹਨਾ।
ਹਾਂਜੀ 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 ਹਾਂ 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 ਬਿਲਕੁਲ, ਹਾਂ ਬਿਲਕੁਲ, ਹਾਂ ਬਿਲਕੁਲ। ਤੇ ਇਸ ਕਰਕੇ ਵੀ ਫਿਰ ਸੰਗਤਾਂ ਦਾ ਪਿਆਰ ਸੀ, ਤੇ ਹੌਲੀ ਹੌਲੀ ਅਸੀਂ ਕਿਹਾ ਵੀ ਚਲੋ ਇੱਕ ਯਾਦਗਾਰ ਉਹਨਾਂ ਦੀ, ਤੇ ਇੱਥੇ ਵਧੀਆ ਚਲੋ ਜੋ ਉਹਨਾਂ ਦੇ ਗੱਡੀ ਰੱਖਣ ਵਾਸਤੇ ਬਹੁਤ ਸੋਹਣਾ ਮਹਿਲ ਬਣ ਗਿਆ।
ਹਾਂਜੀ ਹਾਂਜੀ
ਸਮਝ ਲਓ ਇਹੀ ਕਹੋ ਕਿ ਮਹਿਲਾਂ ਵਿੱਚ ਉਹ ਤੇ ਉਹਨਾਂ ਦੀ, ਯਾਨੀ ਅੱਗੇ ਘੋੜੇ ਹੁੰਦੇ ਸਨ, ਹੁਣ ਕਾਰਾਂ ਨੇ।
ਹਾਂਜੀ
ਤੇ ਸੰਗਤਾਂ ਨੂੰ ਜ਼ਰੂਰ ਉਤਸ਼ਾਹ ਸੀ ਤੇ ਬੜਾ ਪਿਆਰ ਸੀ, ਔਰ ਸਭ ਨੂੰ ਚਾਅ ਸੀ ਵੀ 26 ਜਿਵੇਂ ਬਰਸੀ ਜਥੇਦਾਰ ਮਹਾਰਾਜ ਜੀ ਦੀ, ਉਹਨਾਂ ਦੇ ਅਨੰਨ ਸੇਵਕ, ਉਹਨਾਂ ਦੀ ਕਿਰਪਾ ਨਾਲ ਹੀ ਜਿਨ੍ਹਾਂ ਨੇ ਫੇਰ ਸੰਗਤਾਂ ਨੂੰ ਜੋੜਿਆ।
ਹਾਂਜੀ
ਘੱਟੋ ਘੱਟ 12 ਸਾਲ ਉਹਨਾਂ ਨੇ ਕੀਰਤਨ ਕੀਤਾ।
ਹਾਂਜੀ।
12 ਸਾਲ ਉਹ ਇੱਕ ਮਿਸਾਲ ਕਾਇਮ ਕੀਤੀ ਕੀਰਤਨ ਦੀ ਜਥੇਦਾਰ ਬਾਬਾ ਜੀ ਨੇ, ਤੇ ਉਹਨਾਂ ਦੀ ਕਿਰਪਾ ਦੇ ਨਾਲ ਇਹ ਹੁਣ ਅੱਜ ਬੜਾ ਸੋਹਣਾ 26ਵੀਂ ਬਰਸੀ ਤੇ ਨਾਲੇ ਸੰਗਤਾਂ ਦੇ ਮੌਜੂਦਗੀ ਦੇ ਵਿੱਚ ਆਪਾਂ ਉਹਨਾਂ ਦੀ ਗੱਡੀ ਇੱਥੇ ਖੜ੍ਹੀ ਕਰਤੀ ਹੈ। ਦਿਨ ਰਾਤ ਸੰਗਤਾਂ ਦਰਸ਼ਨ ਕਰਨ, ਉਹਨਾਂ ਦੀ ਯਾਦ ਵਿੱਚ ਜੁੜਨ, ਇਹੋ ਹੀ ਹੈ। ਤੇ ਸਾਰੀਆਂ ਸੰਗਤਾਂ ਨੂੰ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।